ਨਹੀਂ ਜ਼ਰੂਰਤ ਪਈ, ਮੰਡੀ ਸਾਡਾ ਨਾਂ ਚੱਲਦਾ ਹੁਣ ਤਾਂ।
ਅੱਛਾ ਜੀ।
ਹਾਂ।
ਟੋਟਲ ਕਿੰਨੀਆਂ ਫਸਲਾਂ ਆ ਭਾਜੀ?
ਭਾਜੀ, ਹੁਣ ਤਾਂ ਫਿਲਹਾਲ 15 ਹੈਗੀਆਂ।
ਅੱਛਾ ਜੀ।
ਸਾਲ ਦੀਆਂ ਉਹੀ 25-30 ਫਸਲਾਂ ਚੱਲ ਜਾਂਦੀਆਂ ਜੀ। ਇਦਾਂ ਹੀ ਆ ਕਿ ਕਹਿੰਦੇ ਕਿ ਸੈਣੀ ਭਾਈ ਜਿਹੜੇ ਹੈਗੇ ਆ, ਮਿਹਨਤ ਜ਼ਿਆਦਾ ਕਰਦੇ ਆ।
ਬਿਲਕੁਲ ਜੀ।
ਖੁਦ ਹੀ ਆਪਣੇ
ਕਿਉਂਕਿ ਸੈਣੀ, ਮੈਂ ਖੁਦ ਸੈਣੀ ਆ, ਮੈਨੂੰ ਪਤਾ ਆ। ਕਰਵਾਇਆ ਕਿ ਮੈਂ ਦੱਸ ਦੇਵਾਂ ਦਰਸ਼ਕਾਂ ਨੂੰ ਕਿ ਸੈਣੀ ਜਿਹੜੇ ਬਹੁਤ ਮਿਹਨਤੀ ਹੁੰਦੇ ਆ, ਇਹਨਾਂ ਨੇ ਸਭ ਤੋਂ ਸ਼ੁਰੂ ਪਹਿਲਾਂ ਪਿਆਜ਼ ਦੀ ਖੇਤੀ ਕੀਤੀ ਸੀਗੀ। ਤੇ ਭਾਜੀ, ਉਹ ਦਰਸ਼ਕਾਂ ਨੂੰ ਦੱਸੋ ਕਿ ਭਾਜੀ, ਡਰੈਗਨ ਦੀ ਖੇਤੀ ਕਰਦੇ ਹੋਣਗੇ ਬਹੁਤ, ਪਰ ਨਾਲ ਨਾਲ ਕੇਲਿਆਂ ਦੀ ਖੇਤੀ, ਇਹ ਅਜੀਬ ਗੱਲ ਵਾ, ਕਿਉਂਕਿ ਆਪਣੇ ਹੁਸ਼ਿਆਰਪੁਰ 'ਚ ਨਹੀਂ ਕੋਈ ਹੈਗਾ ਜਿਹੜਾ ਨਾਲ ਕੇਲਿਆਂ ਦੀ ਖੇਤੀ ਕਰਦਾ ਹੋਵੇ।
ਹੋ ਜਾਂਦੀਆਂ
ਮਤਲਬ ਇਹ ਤੁਸੀਂ ਪਹਿਲਾਂ ਹੀ ਹੋ ਜੀ।
ਦੋ ਦੋ ਝਾੜ ਰੱਖੇ ਤੇ ਇਹ ਹਰ ਸਾਲ ਫਰੂਟ ਦਿੰਦਾ ਵਾ।
ਅੱਛਾ ਜੀ।
ਤੇ ਕਈ ਵਾਰੀ ਅਸੀਂ ਕੀ ਕਰ ਦਿੰਦੇ ਆ, ਲੈਕ ਆਫ ਇਨਫੋਰਮੇਸ਼ਨ ਦੇ ਇਦਾਂ ਦਾ ਸਾਡਾ ਸੀਗਾ।
ਡਰੈਗਨ ਹੀ ਨਹੀਂ ਉਦੋਂ।
ਹਾਂ,
ਇਹ ਫਰੈਸ਼ ਗਿਆ ਯਾਰ ਇੱਥੋਂ।
ਮਤਲਬ ਨਹੀਂ, ਇਹ ਸੀਗਾ ਮਤਲਬ ਵਧੀਆ ਏ ਗ੍ਰੇਡ ਜਿਹਨੂੰ ਕਹਿ ਦਿੰਦੇ ਆ ਨਾ।
ਹਾਂ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਲੈ ਕੇ ਇੱਕ ਨਵਾਂ ਬਲੌਗ। ਅਸੀਂ ਜਾ ਰਹੇ ਹੁਸ਼ਿਆਰਪੁਰ ਦੇ ਪਿੰਡ ਜਹਾਨ ਖੇਲਾਂ ਪੈਂਦਾ ਹੈ ਜੀ, ਊਨਾ ਰੋਡ ਤੇ, ਉੱਥੇ ਜਾ ਰਹੇ ਹਾਂ। ਇੱਕ ਪੰਜਾਬੀ ਭਰਾ ਫੋਰਨ ਛੱਡ ਕੇ ਪੰਜਾਬ ਦੇ ਵਿੱਚ ਆਪਣੇ ਹੁਸ਼ਿਆਰਪੁਰ ਪਿੰਡ ਵਾ ਉਹਦਾ, ਇੱਥੇ ਪੈਂਦਾ, ਆਪਣੀ ਔਰਗੈਨਿਕ ਖੇਤੀ ਕਰਦਾ ਪਿਆ ਫਰੂਟਸ ਦੀ, ਇਹ ਕੇਲੇ ਦੀ ਖੇਤੀ। ਮਤਲਬ ਪਹਿਲੀ ਵਾਰੀ ਸੁਣ ਰਹੇ ਹਾਂ ਕਿ ਕੋਈ ਪੰਜਾਬ ਦੇ ਵਿੱਚ ਕੇਲੇ ਦੀ ਖੇਤੀ ਕਰ ਰਿਹਾ, ਨਾਲ ਡਰੈਗਨ ਫਰੂਟ ਦੀ ਖੇਤੀ, 1 ਕਿੱਲੇ ਚੋਂ ਲੱਖਾਂ ਰੁਪਈਆ ਕਮਾਉਣ ਵਾਲਾ ਇਹ ਬੰਦਾ ਆ। ਚਲੋ ਦੋਸਤੋ, ਮਿਲਦੇ ਹਾਂ ਅੱਗੇ ਜਾ ਕੇ। ਦੋਸਤੋ, ਆ ਗਏ ਆ ਸੈਣੀ ਡਰੈਗਨ ਫਰੂਟ ਫਾਰਮ ਤੇ ਮੈਨੂੰ ਲੱਗਦਾ ਭਾਈ ਸਾਹਿਬ ਹੁਣੀ ਸ਼ਾਇਦ ਇੱਥੇ ਹੋਣਗੇ। ਦੇਖੋ, ਮੋਟਰ ਦਾ ਸਿਸਟਮ ਕਿੰਨਾ ਵਧੀਆ ਆ। ਤੁਹਾਨੂੰ ਦੱਸ ਵੀ ਦਿੰਦੇ ਆ, ਇਹਨਾਂ ਨੇ ਮਤਲਬ ਪਾਈਪਲਾਈਨ ਵਿਛਾਈ ਹੋਈ ਆ ਤੇ ਇਹ ਢੋਲ ਤਾਂ ਆ ਕਿ ਜੇ ਸਪਰੇਅ ਇਹ 'ਚ ਪਾ ਦਿੰਦੇ ਆ ਤੇ ਕੱਲੇ ਕੱਲੇ ਬੂਟੇ ਨੂੰ ਪਾਣੀ ਦੇ ਰੂਪ 'ਚ ਸਪਰੇਅ ਮਿਲ ਜਾਂਦੀ ਆ। ਤੇ ਸੋਲਰ ਸਿਸਟਮ ਵੀ ਲੱਗਾ ਹੋਇਆ ਆ ਤੇ ਆਹ ਡਰੈਗਨ ਦਾ ਫਰੂਟਾਂ ਦਾ ਤੇ ਕੇਲਿਆਂ ਦਾ ਬਾਗ ਆ। ਤੇ ਮੇਨ ਗੱਲ ਆ, ਇਹਨਾਂ ਨੇ ਮਤਲਬ ਸੋਲਰ ਸਿਸਟਮ ਵੀ ਲਗਾਇਆ ਹੋਇਆ ਖੇਤ 'ਚ। ਤੇ ਬਾਕੀ ਗੱਲਬਾਤ ਕਰਾਂਗੇ ਭਾਈ ਸਾਹਿਬ ਹੁਣੀ ਜਦੋਂ ਮਿਲਦੇ ਆ। ਇੱਕ ਵਾਰ ਤੁਹਾਨੂੰ ਪਹਿਲਾਂ ਬਾਗ ਦਿਖਾ ਲੈਂਦੇ ਆ। ਚਲੋ ਦੋਸਤੋ, ਚੱਲਦੇ ਆ ਅੱਗੇ। ਦੋਸਤੋ, ਦੇਖ ਲਓ, ਆਹ ਕੇਲੇ ਦੀ ਤੜਾਈ ਸ਼ੁਰੂ ਹੋ ਜਾਣੀ ਆ, ਕਹਿੰਦੇ ਹਜੇ ਤੱਕ ਤਾਂ ਪੱਕ ਰਹੇ ਆ। ਇਹ ਪਹਿਲਾ ਪੰਜਾਬੀ ਆ ਜਿਹੜੀ ਕੇਲੇ ਦੀ ਹੈ ਨਾ ਖੇਤੀ ਕਰਦੇ ਪਏ ਆ। ਸਾਹਮਣੇ ਸਾਰੇ ਕੇਲਿਆਂ ਦੇ ਬੂਟੇ ਆ। ਆਹ ਡਰੈਗਨ ਦਾ ਜਿਹੜਾ ਬਾਗ ਆ, ਪੂਰਾ ਦਾ ਪੂਰਾ ਡਰੈਗਨ ਦਾ ਬਾਗ ਵਾ। ਤੇ ਆਹ ਕੇਲੇ ਦੀ ਖੇਤੀ ਇੱਧਰ। ਤੇ ਹੁਸ਼ਿਆਰਪੁਰ ਦੇ ਵਿੱਚ ਇਹ ਪਹਿਲਾ ਬੰਦਾ ਆ ਜਿਹਨੇ ਕੇਲੇ ਦੀ ਖੇਤੀ ਸ਼ੁਰੂ ਕੀਤੀ ਆ। ਤੇ ਆਹ ਸਾਹਮਣੇ ਦੇਖੋ, ਅਸੀਂ ਤਾਂ ਸੁਣਦੇ ਹੁੰਦੇ ਸੀਗੇ ਕੇਰਲਾ ਵੱਲੋਂ ਕੇਲੇ ਕੂਲੇ ਆਉਂਦੇ ਆ, ਬਟ ਬੜੀ ਅਚੰਭੇ ਵਾਲੀ ਗੱਲ ਆ ਕਿ ਇੱਕ ਜਿਹੜਾ ਪੰਜਾਬੀ ਬੰਦਾ ਆ, ਭਈਆਂ ਨੂੰ ਛੱਡ ਕੇ ਖੇਤੀ ਕਰਦੇ ਆ। ਲਓ ਜੀ ਦੋਸਤੋ, ਚੈੱਕ ਕਰੋ, ਮਤਲਬ ਘੱਟੋ ਘੱਟ 100-150 ਬੂਟਾ ਕੇਲੇ ਦਾ ਹੀ ਲੱਗਾ ਹੋਇਆ ਆ।
ਤੇ ਉੱਧਰ ਚੱਲਦੇ ਹਾਂ ਤੇ ਤੁਹਾਨੂੰ ਇਹ ਐਡਰੈਸ ਦੱਸ ਦਈਏ। ਹੁਸ਼ਿਆਰਪੁਰ ਦੇ ਤੋਂ ਜਦੋਂ ਅਸੀਂ ਊਨੇ ਰੋਡ ਤੇ ਜਾਂਦੇ ਹਾਂ ਤਾਂ ਇੱਕ ਆਯੁਰਵੈਦਿਕ ਕਾਲਜ ਆ, ਉਸ ਤੋਂ ਪਹਿਲਾਂ ਇੱਕ ਸੈਣੀ ਡਰੈਗਨ ਫਰੂਟ ਫਾਰਮ ਪੈਂਦਾ ਹੈ, ਇਹ ਉੱਥੇ ਆ। ਤੇ ਜੇ ਕਿਸੇ ਨੇ ਵੀ ਕੋਈ ਇਹਨਾਂ ਤੋਂ ਜਾਣਕਾਰੀ ਲੈਣੀ ਹੋਵੇ ਤਾਂ ਦਿੰਦੇ ਆ ਫ੍ਰੀ ਆਫ ਕਾਸਟ। ਤੇ ਸਾਹਮਣੇ ਇਹ ਬਾਗ ਆ ਕੇਲਿਆਂ ਦਾ, ਨਾਲ ਡਰੈਗਨ ਦਾ। ਦੂਜੇ ਪਾਸੇ ਦਿਖਾਵਾਂਗੇ, ਸਬਜ਼ੀਆਂ ਬਹੁਤ ਲਾਈਆਂ ਹੋਈਆਂ ਆ। ਬਾਕੀ ਗੱਲਬਾਤ ਵੀ ਕਰਾਂਗੇ ਉਹਨਾਂ ਨਾਲ ਜਾ ਕੇ ਕਿ ਕੀ ਸੋਚ ਕੇ ਉਹਨਾਂ ਨੇ ਕੰਮ ਸ਼ੁਰੂ ਕੀਤਾ ਸੀਗਾ। ਸਾਹਮਣੇ ਡਰੈਗਨ ਹੀ ਡਰੈਗਨ ਆ, ਘੱਟੋ ਘੱਟ 2000 3000 ਬੂਟਾ ਡਰੈਗਨ ਦਾ ਆ। ਤੇ ਨਾਲ ਇੱਧਰ ਸਬਜ਼ੀਆਂ ਸ਼ੁਰੂ ਹੋ ਜਾਂਦੀਆਂ ਆ ਤੇ ਵਿੱਚ ਵਿੱਚ ਸਬਜ਼ੀਆਂ ਦਾ ਰੁੱਖ ਕੀਤਾ ਹੋਇਆ ਆ। ਤੁਸੀਂ ਦੇਖ ਲਓ, ਆਹ ਸਾਰੀਆਂ ਸਬਜ਼ੀਆਂ ਆ, ਸਾਗ, ਮੂਲੀਆਂ, ਸ਼ਲਗਮ, ਸਭ ਕੁਛ, ਪਿਆਜ਼। ਤੇ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਚੀਜ਼ ਨੂੰ ਲੈ ਕੇ ਆਪਣਾ ਕੰਮ ਸ਼ੁਰੂ ਆ ਇਹਨਾਂ ਨੇ ਕੀਤਾ ਹੋਇਆ। ਤੇ ਬਾਕੀ ਮੈਂ ਲਿੰਕ ਦੇ ਵਿੱਚ ਨੰਬਰ ਜ਼ਰੂਰ ਪਾਊਂਗਾ। ਤੇ ਜਿਹੜੇ ਭਾਈ ਜਿਹੜੇ ਸੋਚਦੇ ਆ ਕਿ ਅਸੀਂ ਕੁਛ ਕਰ ਨਹੀਂ ਸਕਦੇ, ਭਾਈ ਸਾਹਿਬ ਤੋਂ ਸਿੱਖੋ। ਵਿਦੇਸ਼ ਛੱਡ ਕੇ, ਲੱਖਾਂ ਰੁਪਈਆ ਤਨਖਾਹ ਛੱਡ ਕੇ ਆਪਣੇ ਪੰਜਾਬ ਦਾ ਰੁੱਖ ਕੀਤਾ, ਆਪਣੇ ਘਰ ਦਾ ਰੁੱਖ ਕੀਤਾ, ਆਪਣੇ ਮਾਂ-ਬਾਪ ਦਾ ਸੋਚਿਆ। ਤੇ ਚਲੋ ਦੋਸਤੋ, ਚੱਲਦੇ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤਾਂ ਇੱਕ ਵਾਰੀ ਤੁਹਾਨੂੰ ਪਹਿਲਾਂ ਬਾਗ ਦਿਖਾਉਣਾ ਸੀ ਡਰੈਗਨ ਫਰੂਟ ਦਾ, ਤੇ ਦੂਸਰਾ ਹੁਣ ਆਪਾਂ ਚੱਲਦੇ ਹਾਂ ਉਹਨਾਂ ਵੱਲ ਤੇ ਗੱਲਬਾਤ ਕਰਦੇ ਹਾਂ, ਮਿਲਦੇ ਹਾਂ ਅੱਗੇ ਜਾ ਕੇ। ਦੋਸਤੋ, ਖੇਤ 'ਚ ਆ ਗਏ ਹਾਂ। ਜੋ ਆਪਾਂ ਗੱਲ ਕੀਤੀ ਸੀ ਡਰੈਗਨ ਦੀ ਖੇਤੀ, ਕੇਲਿਆਂ ਦੀ ਖੇਤੀ, ਮਤਲਬ ਅਲੱਗ-ਅਲੱਗ ਫਰੂਟ ਇੱਕ ਖੇਤ ਵਿੱਚ ਹੀ ਤੇ ਅਲੱਗ-ਅਲੱਗ ਸਬਜ਼ੀਆਂ। ਮਿਲਦੇ ਹਾਂ ਭਾਈ ਸਾਹਿਬ ਨਾਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਵੀਰੇ, ਕੀ ਹਾਲ ਆ?
ਬਸ ਵਧੀਆ ਭਾਜੀ।
ਭਾਜੀ, ਸਾਨੂੰ ਪਤਾ ਲੱਗਾ ਸੀ ਤੁਸੀਂ ਹੁਸ਼ਿਆਰਪੁਰ ਦੇ ਵਿੱਚ ਇੱਕ ਮਲਟੀ ਕਹਿ ਸਕਦੇ ਹਾਂ ਕਿ ਬ੍ਰਾਂਡ ਦੇ ਅਲੱਗ-ਅਲੱਗ ਫਲ, ਸਬਜ਼ੀਆਂ ਇੱਕ ਖੇਤ 'ਚ ਹੀ ਲਾਏ ਹੋਏ ਆ।
ਹਾਂਜੀ ਹਾਂਜੀ ਭਾਜੀ।
ਇਹ ਭਾਜੀ ਪ੍ਰੋਸੈਸ ਕਦੋਂ ਸ਼ੁਰੂ ਹੋਇਆ ਸੀ, ਕੀ ਸੋਚ ਕੇ ਚੱਲੇ ਸੀਗੇ? ਪਤਾ ਇਹ ਵੀ ਲੱਗਾ ਕਹਿੰਦੇ ਤੁਸੀਂ ਫੋਰਨ ਛੱਡ ਕੇ ਇੱਥੇ ਆਏ ਹੋ।
ਹਾਂਜੀ ਭਾਜੀ, ਮੈਂ ਭਾਜੀ ਪਹਿਲੋਂ ਕਤਰ ਦੇ ਵਿੱਚ ਸੀਗਾ ਜੋਬ ਕਰਦਾ, ਤੇ ਉਸ ਤੋਂ ਛੱਡ ਕੇ ਮਤਲਬ ਪਲਾਨਿੰਗ ਇਹ ਸਟਾਰਟਿੰਗ ਤਾਂ ਪਹਿਲਾਂ ਹੀ ਕਰ ਲਈ ਸੀ, ਸਾਲ ਡੇਢ ਸਾਲ ਪਹਿਲਾਂ ਕਰ ਲਈ ਸੀ।
ਠੀਕ ਹੈ। ਅੱਛਾ ਜੀ। ਜੀ।
ਤਾਂ ਫਿਰ ਉਹ ਤੋਂ ਆ ਕੇ ਜਿੱਦਾਂ ਆਹ ਵਿੱਚ ਦਾ ਜਿਹੜਾ ਏਰੀਆ ਹੈਗਾ ਨਾ, ਇਹ ਫ੍ਰੀ ਹੋ ਜਾ, ਮਤਲਬ ਫ੍ਰੀ ਰਹਿੰਦਾ, ਜ਼ਿਆਦਾਤਰ ਲੋਕੀ ਇਹਦੀ ਯੂਜ਼ ਹੈ ਨਾ ਬਹੁਤ ਘੱਟ ਕਰਦੇ ਹੈਗੇ।
ਹਾਂਜੀ, ਠੀਕ ਆ
ਤੇ ਸਾਡਾ ਵੈਸੇ ਵੀ ਪੇਸ਼ਾ ਸਬਜ਼ੀਆਂ, ਆਪਾਂ ਸਬਜ਼ੀਆਂ ਵਗੈਰਾ ਉਗਾਉਂਦੇ ਰਹੀਦਾ ਵਾ।
ਜੀ।
ਤੇ ਫਿਰ ਅਸੀਂ ਇਹਨੂੰ ਆਪਣਾ ਇੱਕ ਕਹਿੰਦੇ ਇੰਟਰਕ੍ਰੋਪਿੰਗ ਦੇ ਮਾਧਿਅਮ ਰਾਹੀਂ ਇਹਨੂੰ ਯੂਜ਼ ਕਰਨੇ ਦਾ ਸੋਚਿਆ ਕਿ ਆਪਾਂ ਕਿਹਾ ਕਿ ਇਹਦੇ ਵਿੱਚ ਅਸੀਂ ਜਿੰਨੀਆਂ ਫਸਲਾਂ ਆਪਾਂ ਲਾਉਂਦੇ ਸੀ, ਆਪਾਂ ਉਹ ਸਾਰੀਆਂ ਫਸਲਾਂ ਹੁਣ ਇਹਦੇ ਵਿੱਚ ਲਾਈ ਦੀਆਂ ਹੈਗੀਆਂ।
ਟੋਟਲ ਕਿੰਨੀਆਂ ਫਸਲਾਂ ਆ ਭਾਜੀ?
ਭਾਜੀ ਹੁਣ ਤਾਂ ਫਿਲਹਾਲ 15 ਹੈਗੀਆਂ, ਸਾਲ ਦੀਆਂ ਉਹੀ 25-30 ਫਸਲਾਂ ਚੱਲ ਜਾਂਦੀਆਂ ਜੇ ਆਪਾਂ ਮਤਲਬ ਨੇਮ ਬਾਈ ਨੇਮ ਗਿਣੀਏ ਤਾਂ 25-30 ਫਸਲਾਂ ਹੋ ਜਾਂਦੀਆਂ ਸਾਲ ਦੀ।
ਅੱਛਾ ਜੀ। ਭਾਜੀ, ਡਰੈਗਨ ਦੀ ਖੇਤੀ ਕਰਦੇ ਹੋਣਗੇ ਬਹੁਤ, ਪਰ ਨਾਲ ਨਾਲ ਕੇਲਿਆਂ ਦੀ ਖੇਤੀ, ਇਹ ਅਜੀਬ ਗੱਲ ਵਾ, ਕਿਉਂਕਿ ਆਪਣੇ ਹੁਸ਼ਿਆਰਪੁਰ 'ਚ ਨਹੀਂ ਕੋਈ ਹੈਗਾ ਜਿਹੜਾ ਨਾਲ ਕੇਲਿਆਂ ਦੀ ਖੇਤੀ ਕਰਦਾ ਹੋਵੇ।
ਹਾਂਜੀ ਹਾਂਜੀ ਹੱਲੇ ਹਾਂਜੀ
ਮਤਲਬ ਇਹ ਤੁਸੀਂ ਪਹਿਲਾਂ ਹੀ ਹੋ ਕਿ ਇਹ ਕਿੱਦਾਂ ਮਨ 'ਚ ਵਿਚਾਰ ਆਇਆ?
ਹਾਂਜੀ
ਕਿਉਂਕਿ ਕਹਿੰਦੇ ਕਿ ਇਹ ਤਾਂ ਕਈ ਵੇਲੇ ਫਲ ਦਿੰਦਾ ਵੀ ਹੈ ਨਹੀਂਗਾ, ਕਿ ਸਾਂਭ ਸੰਭਾਲ ਬਹੁਤ ਜ਼ਿਆਦਾ ਕਰਨੀ ਪੈਂਦੀ ਆ।
ਹਾਂਜੀ। ਨਹੀਂ, ਇਹਦਾ ਭਾਜੀ ਕੀ ਆ, ਇਹਦਾ ਵੀ ਜਿੱਦਾਂ ਟੈਕਨੀਕਲ ਟਰਮ ਹੁੰਦੀਆਂ, ਇਹਦਾ ਇੱਕ ਇੱਕ ਤੋਂ ਵੱਧ ਦੋ ਦੋ ਜਾੜ ਰੱਖਣੇ ਪੈਂਦੇ ਆ। ਜਿਹੜੇ ਆਪਾਂ ਇਹਨਾਂ ਨੂੰ ਕਹਿੰਦੇ ਆ ਨਾ ਪਲਾਂਟ ਹੈਗੇ ਆ, ਦੋ ਦੋ ਜਾੜ ਰੱਖੇ ਤਾਂ ਇਹ ਹਰ ਸਾਲ ਫਰੂਟ ਦਿੰਦਾ ਵਾ।
ਜੀ। ਅੱਛਾ ਜੀ।
ਤੇ ਕਈ ਵਾਰੀ ਅਸੀਂ ਕੀ ਕਰ ਦਿੰਦੇ ਆ, ਲੈਕ ਆਫ ਇਨਫੋਰਮੇਸ਼ਨ ਦੇ ਹਿਸਾਬ ਦੇ ਨਾਲ, ਮਤਲਬ ਦੇਖਿਆ ਹੋਣਾ ਕਿਤੇ ਵੀ ਦੇਖਿਓ ਤੁਸੀਂ, ਬਹੁਤ ਜ਼ਿਆਦਾ ਜ਼ਿਆਦਾ ਇਹਨੇ ਕੱਲੇ ਕੱਢੇ ਹੁੰਦੇ 4 4 5 5।
ਜੀ। ਜੀ।
ਜਿੱਥੇ ਉਹ 4 4 5 5 ਹੁੰਦੇ, ਉੱਥੇ ਉਹ ਕਦੀ ਕਦੀ ਨਹੀਂ ਵੀ ਫਰੂਟ ਦਿੰਦਾ, ਕਦੀ ਕਦੀ ਦੇ ਵੀ ਦਿੰਦਾ।
ਜੀ।
ਇਸ ਕਰਕੇ ਕਿ ਦੋ ਦੋ ਕੱਲੇ ਰੱਖੇ ਹੋਣ ਤਾਂ ਫਰੂਟ ਹਰ ਸਾਲ ਦਊਗਾ ਉਹ।
ਠੀਕ ਹੈ ਜੀ।
ਹਾਂ, ਜਿਹਨੇ ਫਰੂਟ ਦੇਤਾ ਉਹਨੂੰ ਵੱਢ ਦੇਣਾ ਵਾ, ਦੂਸਰੇ ਨੇ ਫਿਰ ਅਗਲੇ ਸਾਲ ਫਿਰ ਫਰੂਟ ਦੇਣਾ।
ਅੱਛਾ ਜੀ। ਕਿੰਨੇ ਕੁ ਬੂਟੇ ਕੇਲਿਆਂ ਦੇ ਲਾਏ ਹੋਏ ਆ ਭਾਜੀ?
ਇਹ ਭਾਜੀ 100 ਕੁ ਦੇ ਆਸ-ਪਾਸ ਹੈਗਾ।
ਤੇ ਡਰੈਗਨ ਭਾਜੀ?
ਡਰੈਗਨ ਹੈਗਾ 2000 ਬੂਟੇ ਹੈਗੇ ਆ।
ਭਾਜੀ, ਲੋਕਾਂ ਨੂੰ ਡਰੈਗਨ ਦੀ ਹੈ ਨਾ, ਜਦੋਂ ਬੂਟੇ ਲੱਗੇ ਹੁੰਦੇ ਆ, ਉਹਨਾਂ ਨੂੰ ਇਨਕਮ ਜ਼ਿਆਦਾ ਦੀਦੀ ਆ, ਪਰ ਜਿਹੜੀ ਇਹਦੇ ਪਿੱਛੇ ਮਿਹਨਤ ਵਾ ਹਨਾ, ਉਹ ਨਹੀਂ ਲੋਕਾਂ ਨੂੰ ਪਤਾ ਕਿੰਨੀ ਮਿਹਨਤ ਕਰਕੇ ਇਹਨੂੰ ਖੜਾ ਕਰਨਾ ਪੈਂਦਾ।
ਇਨਕਮ। ਹਾਂਜੀ ਹਾਂਜੀ, ਨਹੀਂ ਹਾਂਜੀ, ਬਹੁਤ ਬੰਦੇ ਆਉਂਦੇ ਆ, ਚਲੋ ਵੀਡੀਓ ਦੇਖਦੇ ਹੈਗੇ ਆ, ਮਤਲਬ ਇਨਫੋਰਮੇਸ਼ਨ ਲੈਣ ਨੂੰ ਆ ਜਾਂਦੇ।
ਜੀ।
ਕਿ ਕਈ ਬੰਦੇ ਇਸ ਤਰ੍ਹਾਂ ਦੇ ਵੀ ਆਉਂਦੇ ਆ, ਉਹਨਾਂ ਦਾ ਪਹਿਲਾ ਤੇ ਦੂਸਰਾ ਸਵਾਲ ਕੀ ਹੁੰਦਾ, ਪਹਿਲਾ ਕੀ ਇਹਦੀ ਇਨਕਮ ਕਿੰਨੀ ਹੁੰਦੀ ਆ, ਦੂਸਰਾ ਹੁੰਦੀ ਆ ਕਿ ਪ੍ਰੋਡਕਸ਼ਨ ਕਿੰਨੀ ਹੁੰਦੀ ਆ।
ਜੀ। ਜੀ।
ਮਤਲਬ ਸਾਨੂੰ ਮਤਲਬ ਇਦਾਂ ਦੇ ਬੰਦੇ ਵੀ, ਮਤਲਬ ਮੈਨੂੰ ਮੇਰਾ ਆਪਣਾ ਪਰਸਨਲ ਜੀ ਕਹਿ ਦਿੰਦੇ ਹੈਗਾ, ਉਹ ਓਪੀਨੀਅਨ ਹੈਗਾ ਕਿ ਬੰਦੇ ਨੂੰ ਯਕਦਮ ਇਹ ਸਵਾਲ ਜਿਹੜੇ ਪੁੱਛਦੇ ਹੈਗੇ ਆ, ਸਾਨੂੰ ਨਹੀਂ ਉਹ ਵਧੀਆ ਲੱਗਦੇ ਹੈਗੇ ਆ।
ਹੂੰ। ਹੂੰ।
ਕਿ ਬੰਦਾ ਕਿਸੇ ਬੰਦੇ ਨੇ ਨਹੀਂ ਸਾਨੂੰ ਆ ਕੇ ਪੁੱਛਿਆ ਵੀ ਮਿਹਨਤ ਕਿੰਨੀ ਆ ਜਾਂ ਕਿੰਨੀ ਮਿਹਨਤ ਆ, ਕਿੰਨਾ ਹਾਰਡ ਵਰਕ ਆ।
ਕਿੰਨੀ ਆ।
ਬਈ ਹਾਰਡ ਵਰਕ ਦੇਖੋ ਪਹਿਲਾਂ, ਇਨਕਮ ਔਰ ਪ੍ਰੋਡਕਸ਼ਨ ਸਾਨੂੰ ਹਾਰਡ ਵਰਕ ਨਹੀਂ ਦੇਣੀ ਹੈਗੀ ਆ, ਕਿੰਨੀ ਅਸੀਂ ਮਿਹਨਤ ਕਰਦੇ ਆ।
ਜੀ। ਬਿਲਕੁਲ।
ਠੀਕ ਹੈ ਜੀ।
ਜੀ। ਤੇ ਆਹ ਡਰੈਗਨ ਸਾਹਮਣੇ ਲੱਗਾ ਹੋਇਆ ਭਾਜੀ, ਇਹ ਕਿੰਨੇ ਕੁ ਚਿਰ ਦਾ ਹੋ ਚੁੱਕਾ ਆ?
ਹਾਂ, ਇਹ ਭਾਜੀ ਬਸ ਇਹ ਹੋ ਗਿਆ ਹੁਣ ਮੈਨੂੰ ਲੱਗਦਾ 40 42 40 ਕੁ ਦਿਨ ਦਾ ਹੋ ਗਿਆ ਹੋਣਾ, 2-4 ਦਿਨ ਦੇ ਬਾਅਦ ਇਹ ਹਾਰਵੈਸਟ ਲਈ ਤੇ ਰੈਡੀ ਹੈਗਾ ਵਾ।
ਅੱਛਾ ਜੀ, ਆਪਾਂ ਇੱਕ ਇੱਕ ਬੂਟੇ ਤੋਂ ਕਿੰਨੀ ਵਾਰੀ ਤੜਾਈ ਕਰ ਸਕਦੇ ਆ ਭਾਜੀ?
ਇਹ ਭਾਜੀ ਮਈ ਤੋਂ ਸ਼ੁਰੂ ਹੋ ਜਾਂਦੀ ਆ, ਸਾਡੇ ਮਈ ਤੋਂ ਸਟਾਰਟ ਹੋ ਗਈ ਸੀ ਤੇ ਇਹ ਹੁਣ ਦੇਖ ਲਓ ਦਸੰਬਰ ਤੱਕ ਚੱਲਣੀ ਹੈਗੀ ਆ।
ਅੱਛਾ ਜੀ। ਜੀ।
ਕਿ 9 ਕੁ ਹਾਰਵੈਸਟਾਂ ਸਾਡੇ ਇਸ ਵਾਰੀ ਆ ਗਈਆਂ ਵਾ।
9 ਵਾਰੀ ਤੋੜ ਸਕਦੇ ਆ, ਮਤਲਬ ਫਲ ਲੱਗਦਾ ਹੈ ਫਿਰ ਤੋੜ ਲੈਂਦੇ ਹੋ।
9। ਹਾਂ ਹਾਂਜੀ, ਇੱਦਾਂ।
ਤੇ ਸੇਮ ਪ੍ਰੋਸੈਸ ਕੇਲੇ ਦਾ ਵੀ ਇਦਾਂ ਹੀ ਆ ਭਾਜੀ?
ਨਹੀਂ ਭਾਜੀ, ਕੇਲੇ ਦਾ ਹਰ ਸਾਲ ਉਹਨੇ ਇੱਕ ਵਾਰੀ ਹਾਰਵੈਸਟ ਕਰ ਹੋਣੀ ਆ।
ਜੀ।
ਤਾਂ ਇਹਦੇ ਵਿੱਚ ਹੋ ਸਕਦਾ ਕਿ ਬੂਟਿਆਂ ਦਾ ਟਾਈਮ, ਅਲੱਗ-ਅਲੱਗ ਬੂਟੇ ਦਾ ਟਾਈਮ ਥੋੜ੍ਹਾ ਬਹੁਤਾ 10-15 ਦਿਨ ਅੱਗੇ ਪਿੱਛੇ ਹੋ ਸਕਦਾ।
ਠੀਕ ਆ।
ਆਣਾ ਇੱਕੋ ਹੀ ਵਾਰੀ ਹਾਰਵੈਸਟ ਇਹਦੀ।
ਇੱਕੋ ਵਾਰੀ ਆਉਣਾ ਆ।
ਹਾਂਜੀ, ਇੱਕੋ ਹੀ ਵਾਰੀ।
ਤੇ ਭਾਜੀ ਫਿਰ ਮਿਹਨਤ ਤਾਂ ਦਿਨ ਰਾਤ ਤਾਂ ਇੱਕ ਕਰਨਾ ਪਿਆ।
ਹਾਂਜੀ ਹਾਂਜੀ।
ਜਦੋਂ ਬਾਹਰੋਂ ਆਏ ਸੀਗੇ, ਇਹ ਸੋਚ ਕੇ ਆਏ ਸੀਗੇ ਕਿ ਆਪਣੇ ਪੰਜਾਬ 'ਚ ਜਾ ਕੇ ਆਪਣੇ ਘਰ ਦੇ ਕੋਲੇ ਕੰਮ ਕਰਨਾ ਆ?
ਨਹੀਂ, ਉਹ ਤਾਂ ਭਾਜੀ ਮੈਂ ਪਹਿਲਾਂ ਹੀ ਆਪਣਾ ਇੱਕ ਕੀ ਕਹਿੰਦੇ ਏਮ ਸੀਗਾ ਕਿ ਇੱਥੇ ਹੀ ਆਪਾਂ ਹੁਣ ਕਾਮਯਾਬ ਹੋਣਾ ਹੈਗਾ। ਹੁਣ ਮੈਂ ਜੇ ਕਹਿ ਦੇਵਾਂ ਕਿ ਯੂਰਪ ਵੱਲ ਨੂੰ ਚੱਲ ਜਾਣਾ ਜਾਂ ਗਲਫ ਵੱਲ ਨੂੰ ਚੱਲ ਜਾਣਾ, ਨਹੀਂ, ਹੁਣ ਨਹੀਂ ਜਾਣਾ ਹੈਗਾ।
ਜੀ। ਜੀ।
ਤਾਂ ਆਪਣਾ ਟਾਰਗੇਟ ਇਹੀ ਮੰਨਿਆ ਕਿ 2-3 ਸਾਲ ਇੱਥੇ ਮਿਹਨਤ ਕਰ ਲੈਣੀ ਆ, ਤੇ ਉਸ ਹਿਸਾਬ ਨਾਲ ਅਸੀਂ ਆਪਣੀ ਇਨਕਮ ਉਨੀ ਕੁ ਜਨਰੇਟ ਇੱਥੇ ਕਰ ਲੈਣੀ ਹੈਗੀ।
ਭਾਜੀ, ਮੈਨੂੰ ਸਭ ਤੋਂ ਵਧੀਆ ਚੀਜ਼ ਇਹ ਲੱਗੀ ਆ ਕਿ ਤੁਸੀਂ ਪੂਰਾ ਪਰਿਵਾਰ ਪੰਜਾਬੀ ਪਰਿਵਾਰ ਲੱਗਾ, ਨਾ ਕੋਈ ਪ੍ਰਵਾਸੀ ਨਹੀਂ ਖੇਤ 'ਚ ਰੱਖਿਆ।
ਹਾਂਜੀ ਹਾਂਜੀ।
ਮਤਲਬ ਮੇਨ ਦਰਸ਼ਕੋ ਗੱਲ ਇਹ ਆ ਕਿ ਅਸੀਂ ਬਹੁਤ ਖੇਤਾਂ 'ਚ ਭਈਏ ਬਾਲ ਲੈਂਦੇ ਆ, ਉਹ ਇੱਥੇ ਕੰਮ ਕਰਨ ਆਉਂਦੇ ਆ, ਪਰ ਭਾਜੀ ਇੰਨੀ ਜ਼ਿਆਦਾ ਹਾਰਡ ਵਰਕ ਕਰਦੇ ਆ, ਇਹਨਾਂ ਨੇ ਕੋਈ ਵੀ ਪ੍ਰਵਾਸੀ ਨਾ ਤਾਂ ਆਪਣੀ ਮੋਟਰ ਤੇ ਰੱਖਿਆ ਹੋਇਆ ਆ, ਪੂਰਾ ਪਰਿਵਾਰ ਭਰਾ ਸਮੇਤ ਜਾਂ ਇਹਨਾਂ ਦੇ ਫਾਦਰ ਸਾਹਿਬ ਨਾਲ ਲੱਗੇ ਹੋਏ ਆ। ਭਾਜੀ, ਇਹ ਮਨ ਦੇ ਵਿੱਚ ਸੀਗਾ ਜਾਂ ਸੋਚਿਆ ਸੀਗਾ ਕਿ ਇਕੱਲੇ ਨੇ ਕੰਮ ਕਰਕੇ ਦਿਖਾਉਣਾ ਇਹ? ਕਿ ਬਹੁਤ ਲੋਕੀ ਹੁਣ ਆਪਣਾ ਖੇਤ ਸਾਰਾ ਟਰੈਕਟਰ ਵੀ ਭਈਆਂ ਨੂੰ ਦੇ ਦਿੱਤੇ, ਸਾਰਾ ਕੁਝ ਕਰਤਾ, ਕਿ ਮਤਲਬ ਆਪਣੇ ਜ਼ਿਹਨ 'ਚ ਕਿੱਦਾਂ ਇਹ ਆਈ ਚੀਜ਼ ਆਈ ਹੈ ਜੀ?
ਨਹੀਂ ਨਹੀਂ ਭਾਜੀ, ਪਹਿਲੋਂ ਬੰਦਾ ਰੱਖਿਆ ਸੀਗਾ ਆਪਾਂ ਸ਼ੁਰੂ ਸ਼ੁਰੂ ਦੇ ਵਿੱਚ।
ਅੱਛਾ ਜੀ।
ਫਿਰ ਉਹ ਕੀ ਹੋਣਾ, ਜਦੋਂ ਕਿ ਉਹਨੂੰ ਪੇਮੈਂਟ ਦੇਣੀ ਹੈਗੀ ਤਾਂ ਫਿਰ ਤੁਹਾਨੂੰ ਪਤਾ ਕਿ ਜਿਹੜੇ ਬੰਦੇ ਹੁੰਦੇ ਆ ਉਹ ਦਾਰੂ ਪੀ ਲੈਣੀ ਜਾਂ ਸਾਡਾ ਇੱਕ ਦੋ ਦਿਨ ਸਾਡੇ ਖਰਾਬ ਹੋ ਜਾਂਦੇ।
ਜੀ। ਬਿਲਕੁਲ
ਫਿਰ ਉਹਨੇ ਪਹਿਲਾਂ ਇੱਕ ਦਿਨ ਉਹਨੇ ਦਾਰੂ ਪੀ ਕੇ ਉਹਨੇ ਨਹੀਂ ਉੱਠਣਾ, ਤਾਂ ਸਾਡਾ ਤਾਂ ਫਿਰ ਜਿਹੜਾ ਇਹ ਕੰਮ ਤੇ ਇਹ ਤਾਂ ਰੂਟੀਨ ਵਾਲਾ ਚੱਲਣ ਵਾਲਾ ਨਾ, ਤਾਂ ਕਰਕੇ ਫਿਰ ਉਹਨੂੰ 2 ਦਿਨ ਬੰਦਾ ਰੱਖੇ, ਉਹਨੂੰ 2 ਦਿਨ ਮੌਕੇ ਦਿੱਤੇ, ਨਾ ਨਹੀਂ ਸੁਧਰਿਆ।
ਜੀ। ਬਿਲਕੁਲ ਜੀ। ਜੀ।
ਫਿਰ ਮੈਂ ਕੋਸ਼ਿਸ਼ ਕੀਤੀ, ਮੈਂ ਕਿਹਾ ਹੁਣ 2 ਸਾਲ ਆਪ ਦੇਖਣਾ ਵਾ ਕਿ ਬਿਨਾਂ ਬੰਦਾ ਰੱਖ ਕੇ ਕਿ ਸਾਨੂੰ ਕਿੰਨੀ ਕੁ ਤੰਗੀ ਆਉਂਦੀ ਹੈਗੀ ਆ ਔਰ ਆਪਾਂ ਕਿੰਨੇ ਕੁ ਜੋਗੇ ਹੈਗੇ ਆ।
ਠੀਕ ਹੈ ਜੀ। ਬਿਲਕੁਲ।
ਮਤਲਬ ਫਿਲਹਾਲ ਵਧੀਆ ਚੱਲੀ ਜਾਂਦਾ ਪਿਆ, ਕਿਤੇ ਕਿਤੇ ਸਾਨੂੰ ਲੋੜ ਪੈ ਜਾਂਦੀ ਆ, ਆਪਾਂ ਗੁਡਾਈ ਵਾਸਤੇ ਲੇਬਰ ਲਿਆਈ ਦੀ ਵੀ ਹੈਗੀ ਆ, ਪਰ ਪਰਮਾਨੈਂਟ ਆਪਾਂ ਨਹੀਂ ਰੱਖਿਆ।
ਠੀਕ ਹੈ ਜੀ। ਲੈ
ਰਾਤ ਨੂੰ ਆਪਾਂ ਇੱਥੇ ਸੌਂ ਜਾਈਦਾ ਹੈਗਾ ਵਾ ਤੇ ਕਮਰਾ ਵਗੈਰਾ ਬਣਿਆ ਹੈਗਾ, ਕੋਈ ਦਿੱਕਤ ਨਹੀਂ।
ਠੀਕ ਹੈ ਜੀ। ਇਹ ਕਿੰਨੀ ਥਾਂ ਆ ਭਾਜੀ ਇਹ?
ਇਹ ਭਾਜੀ 1 ਕਿੱਲਾ ਹੈਗਾ ਪੂਰਾ।
ਤੇ ਸਬਜ਼ੀਆਂ ਕਿਹੜੇ ਕਿਹੜੇ ਆਪਾਂ ਲਾਈਆਂ ਹੋਈਆਂ ਆ ਜੀ?
ਇਹ ਭਾਜੀ ਪੂਰੀਆਂ ਹੁਣ ਸਿਆਲੂ ਸਬਜ਼ੀਆਂ ਹੈਗੀਆਂ, ਪੂਰੀਆਂ ਸੀਜ਼ਨਲ ਹੀ ਹੈਗੀਆਂ।
ਠੀਕ ਹੈ ਜੀ। ਤੇ ਫਿਰ ਲੋਕੀ ਤੁਹਾਨੂੰ ਆਪ ਕੰਟੈਕਟ ਕਰਦੇ ਆ ਕਿ ਸਾਨੂੰ ਸਬਜ਼ੀ ਚਾਹੀਦੀ ਆ ਜਾਂ ਸਾਨੂੰ ਡਰੈਗਨ ਚਾਹੀਦਾ ਆ ਜਾਂ ਕੇਲੇ ਚਾਹੀਦੇ ਆ ਜੀ?
ਤੇ
ਔਖਾ ਤਾਂ ਨਹੀਂ ਹੋਇਆ ਜਿੱਦਾਂ ਅੱਜ ਕੱਲ੍ਹ ਝੋਨੇ ਦੀ ਜਿਹੜੀ ਫਸਲ ਆ, ਕਿਸਾਨ ਸਾਰਾ ਸਾਲ ਮਿਹਨਤ ਕਰਦੇ ਆ ਗਰਮੀਆਂ ਦੇ ਵਿੱਚ, ਤੇ ਹੁਣ ਝੋਨਾ ਰੁਲਣ ਲੱਗਾ ਆ ਮੰਡੀਆਂ ਦੇ ਵਿੱਚ, ਤੁਹਾਨੂੰ ਤਾਂ ਨਹੀਂ ਕੋਈ ਦਿੱਕਤ ਇਹੋ ਜਿਹੀ ਆ ਰਹੀ, ਜਾਂ ਤੁਸੀਂ ਸਾਰਾ ਸਾਲ ਪਹਿਲਾਂ ਮਿਹਨਤ ਕਰਦੇ ਹੋ, ਤੁੜਾਈ ਵੇਲੇ ਫਿਰ ਮੁੜ ਕੇ ਔਖਾ ਹੋ ਜਾਂਦਾ ਆ?
ਹਾਂਜੀ, ਇਹ ਭਾਜੀ ਪਤਾ ਕੀ ਆ, ਸਾਨੂੰ ਕਿਤੇ ਨਾ ਕਿਤੇ ਸਾਨੂੰ ਹੁਣੇ ਹੀ ਸਮਝ ਲੈਣਾ ਚਾਹੀਦਾ ਕਿ ਸਾਨੂੰ ਕੋਈ ਵੀ ਇੱਕ ਫਸਲ ਦੇ ਉੱਪਰ ਮਤਲਬ ਫੋਕਸ ਹੋ ਕੇ ਨਹੀਂ ਰਹਿਣਾ ਚਾਹੀਦਾ। ਜੇ ਆਪਾਂ ਕਹਿ ਦਈਏ ਕਣਕ ਹੀ ਲਾਣੀ ਹੈ ਜਾਂ ਝੋਨਾ ਲਾਣਾ ਜਾਂ ਮੱਕੀ ਲਾਣੀ, ਜਦੋਂ ਆਪਾਂ ਕਿਤੇ 2-2 4-4 ਕਿੱਲੇ ਜਿਹਦੇ ਹੈਗੇ ਆ, ਜੇ ਆਪਾਂ ਇੱਕੋ ਹੀ ਫਸਲ ਲਾਵਾਂਗੇ, ਜੇ ਸਾਡੀ ਉਹੀ ਮੰਦੀ ਦੇ ਵਿੱਚ ਆ ਗਈ ਤਾਂ ਸਾਨੂੰ ਇਫੈਕਟ ਹੋਣਾ ਹੈਗਾ।
ਜੀ। ਬਿਲਕੁਲ
ਜੇ ਅਸੀਂ ਉਹੀ ਥੋੜ੍ਹੀ ਥੋੜ੍ਹੀ ਕਰਕੇ ਥੋੜ੍ਹਾ ਏਰੀਆ ਬਾਗਬਾਨੀ ਚਲਾਵਾਂਗੇ, ਥੋੜ੍ਹਾ ਸਬਜ਼ੀਆਂ ਚਲਾਵਾਂਗੇ, ਥੋੜ੍ਹਾ ਆਪਣਾ ਜਿਹੜੀਆਂ ਕਹਿ ਦਿੰਦੇ ਆ ਇੱਕ ਲੌਂਗ ਸੀਜ਼ਨ ਲਈ ਹੈਗੀਆਂ, ਜਿੱਦਾਂ ਝੋਨਾ, ਮੱਕੀ, ਕਣਕ ਹੋ ਗਈ, ਥੋੜ੍ਹੀਆਂ ਥੋੜ੍ਹੀਆਂ ਕਰਕੇ ਲਾਈਏ ਕਿ ਨਾ ਕਿ 5-5 10-10 ਕਿੱਲੇ ਇਕੱਠੇ ਲਾਈਏ, ਤੇ ਕਿਤੇ ਨਾ ਕਿਤੇ ਸਾਨੂੰ ਫਿਰ ਜਦੋਂ ਮਾਰਕੀਟ ਅਪ ਡਾਊਨ ਆਣੀ ਆ, ਸਾਨੂੰ ਪ੍ਰੋਬਲਮਾਂ ਤਾਂ ਆਣੀਆਂ ਹੀ ਹੈਗੀਆਂ।
ਜੀ। ਜੀ। ਤੁਸੀਂ ਇੱਕ ਆਫ ਕੈਮਰਾ ਗੱਲ ਦੱਸ ਰਹੇ ਸੀਗੇ ਕਿ ਜਦੋਂ ਮੈਂ ਸਟਾਰਟਿੰਗ ਦੇ ਵਿੱਚ ਸ਼ੁਰੂਆਤ ਕੀਤੀ ਸੀ ਵੇਚਣ ਲਈ, ਉਹ ਕੀ ਹਾਦਸਾ ਹੋਇਆ ਸੀਗਾ ਜਦੋਂ ਤੁਸੀਂ ਵੇਚਣ ਗਏ ਸੀਗੇ ਜਾਂ?
ਹਾਂਜੀ, ਇਹ ਭਾਜੀ ਜਦੋਂ ਸ਼ੁਰੂ ਦੇ ਵਿੱਚ, ਚਲੋ ਮੈਂ ਉਦੋਂ ਕੁ ਤਾਂ ਪਹਿਲੀ ਹਾਰਵੈਸਟ ਸੀਗੀ ਇਹਦੀ, ਤੇ 7-8 ਕੁਇੰਟਲ ਫਰੂਟ ਉਤਰਿਆ ਪਹਿਲੀ ਹਾਰਵੈਸਟ ਦੇ ਵਿੱਚ।
ਹਾਂਜੀ। ਅੱਛਾ ਜੀ। ਜੀ।
ਤੇ ਆਪਾਂ ਚਲੋ ਇੱਥੇ ਤਾਂ ਸਾਨੂੰ ਉਨਾ ਆਈਡੀਆ ਨਹੀਂ ਸੀਗਾ ਵੀ ਕਿਸ ਤਰ੍ਹਾਂ ਵੇਚਿਆ ਜਾਵੇ।
ਜੀ।
ਤੇ ਆਪਾਂ ਲੈ ਕੇ ਜਲੰਧਰ ਗਏ, ਤੇ ਜਲੰਧਰ ਕਹਿਣ ਦਾ ਮਤਲਬ ਕਿ ਪੂਰੀ ਮੰਡੀ ਦੇ ਵਿੱਚ ਉਸ ਵੇਲੇ ਫਰੂਟ ਮਤਲਬ ਇੱਕਾ ਦੁੱਕਾ ਹੀ ਫਾਰਮਰ ਲੈ ਕੇ ਆਉਂਦੇ ਸੀ ਸਟਾਰਟਿੰਗ ਦੇ ਵਿੱਚ।
ਜੀ।
ਤੇ ਫਰੂਟ ਵੀ ਐਨ ਟੌਪ ਦਾ, A grade fruit, size ਵੀ ਮੋਟਾ, ਸਾਰਾ ਕੁਝ।
ਜੀ।
ਤੇ ਉੱਥੇ ਸਾਡਾ ਫਰੂਟ ਮੈਕਸਿਮਮ 180 ਤੱਕ ਵਿਕਿਆ ਸੀ ਕਿਲੋ ਦੇ ਹਿਸਾਬ ਨਾਲ।
ਅੱਛਾ ਜੀ।
ਤੇ ਕਹਿਣ ਦਾ ਮਤਲਬ ਕਿ ਜਿਹੜਾ ਅਸੀਂ ਜੇ ਆਪ ਆਪਾਂ ਉਹਨੂੰ ਸੇਲ ਕਰਦੇ ਸੀਗੇ ਤਾਂ ਸਾਨੂੰ 200, 250, 300 ਤੱਕ ਕਸਟਮਰ ਆਪ ਦੇਣ ਨੂੰ ਤਿਆਰ ਸੀਗਾ ਉਸ ਵੇਲੇ, ਜਦੋਂ ਫਰੂਟ ਨਹੀਂ ਮਾਰਕੀਟ 'ਚ ਆਉਂਦਾ ਹੀ ਨਹੀਂ ਹੈਗਾ, ਰੇਅਰ, ਬਹੁਤ ਰੇਅਰ ਹੁੰਦਾ।
ਠੀਕ ਆ।
ਤੇ ਫਿਰ ਮੈਂ ਸੋਚਿਆ, ਮੈਂ ਕਿਹਾ ਯਾਰ ਇੱਥੇ ਆਪਾਂ ਲਿਆ ਕੇ ਕਿਰਾਇਆ ਭਾੜਾ ਵੀ ਖਰਚੀਦਾ ਹੈਗਾ, ਆੜ੍ਹਤੀਏ ਨੂੰ ਵੀ ਉਹਦੀ ਕਮਿਸ਼ਨ ਦੇਣੀ ਹੈਗੀ ਆ, ਤੇ ਸਾਨੂੰ ਆਪ ਵੇਚਣ ਦੇ ਵਿੱਚ ਵਧੀਆ ਵਾ।
ਜੀ।
ਜੇ ਅਸੀਂ ਆਪ ਵੇਚਾਂਗੇ ਤੇ ਸਾਨੂੰ ਉਹਦੇ ਨਾਲੋਂ ਕਿਤੇ ਵੱਧ, ਮਤਲਬ ਅੱਧੋ ਅੱਧੀ ਦਾ ਫਰਕ ਪੈ ਜਾਂਦਾ ਸੀਗਾ।
ਬਿਲਕੁਲ।
ਤਾਂ ਫਿਰ ਮੈਂ ਉਹਦੇ ਤੋਂ ਹੀ ਮੋਟਿਵ ਹੋ ਕੇ ਮੈਂ ਕਿਹਾ ਵੀ ਹੁਣ ਆਪ ਹੀ ਵੇਚਣੀ ਪੈਣੀ ਆ।
ਜੀ।
ਤੇ ਆਪਾਂ ਵੀ ਹੁਣ ਜਿੰਨੇ ਫਾਰਮਰਾਂ ਨੂੰ ਕਹੀਦਾ, ਜਿਹੜਾ ਵੀ ਡਰੈਗਨ ਫਰੂਟ ਦੀ ਇਨਫੋਰਮੇਸ਼ਨ ਲੈਣਾ, ਉਹਨੂੰ ਕਹਿ ਦਿੰਦੇ ਆਪ ਵੇਚਣਾ ਵਾ ਤਾਂ ਲਾਈਓ, ਜੇ ਤੁਸੀਂ ਫਿਰ ਵਪਾਰੀਆਂ ਦੇ ਲਈ ਦੇਣਾ ਵਾ ਤਾਂ ਫਿਰ ਵਪਾਰੀਆਂ ਨੇ ਤਾਂ ਤੁਹਾਡੇ 100 ਰੁਪਏ ਕਿੱਲੋ ਵੀ ਉਹਨਾਂ ਨੇ ਕਹਿਣਾ ਮੈਨੂੰ 100 ਰੁਪਏ ਕਿੱਲੋ ਹੀ ਦੇ ਜਾਓ।
ਜੀ।
ਜਦੋਂ ਬੰਦੇ ਨੇ ਫਸਿਆ ਹੋਣਾ ਨਾ, ਉਹ 100 ਰੁਪਏ ਕਿੱਲੋ ਨੂੰ ਵੀ ਲੈਣ ਨੂੰ ਤਿਆਰ ਖੜੇ ਹੁੰਦੇ ਆ।
ਬਿਲਕੁਲ ਜੀ।
ਤਾਂ ਇਸ ਕਰਕੇ ਇਹਦੇ ਵੱਲ ਡਰੈਗਨ ਦਾ ਜਿਹੜੇ 2-4 ਸਾਲ ਆਹ ਸ਼ੁਰੂ ਵਾਲੇ ਹੁਣ ਆਣੇ ਹੈਗੇ ਆ, ਇਹ ਆਪ ਹੀ ਵੇਚਣਾ ਪੈਣਾ ਹੈਗਾ, ਤਾਂ ਹੀ ਪ੍ਰੋਫਿਟ ਹੈਗਾ ਹਾਲੇ।
ਠੀਕ ਹੈ ਜੀ। ਜੀ। ਠੀਕ ਹੈ। ਤੇ ਇੱਕ ਡਰੈਗਨ ਕਿੰਨੇ ਕਿਲੋ ਭਾਰ ਦਾ ਹੋ ਜਾਂਦਾ ਭਾਜੀ?
ਭਾਜੀ ਮੈਕਸਿਮਮ ਸਾਡੇ 700 ਮਤਲਬ 668 70 ਗ੍ਰਾਮ ਦਾ ਮੈਕਸਿਮਮ ਹੈ ਇਸ ਵਾਰੀ ਦਾ।
ਹੁੰਦਾ ਆ।
ਹਾਂਜੀ।
ਤੇ ਫਾਦਰ ਸਾਹਿਬ ਨੂੰ ਪਹਿਲਾਂ ਨੌਲੇਜ ਸੀਗੀ, ਜਦੋਂ ਤੁਸੀਂ ਕਹਿੰਦੇ ਹੋ ਫਾਦਰ ਸਾਹਿਬ ਖੇਤੀ ਕਰਦੇ ਸੀਗੇ, ਕਿ ਉਹਨਾਂ ਨੂੰ ਪਹਿਲਾਂ ਨੌਲੇਜ ਸੀਗੀ ਇਸ ਚੀਜ਼ ਦੀ ਜੀ?
ਨਹੀਂ, ਡਰੈਗਨ ਸਬਜ਼ੀਆਂ ਵਾਸਤੇ, ਬਾਕੀ ਫਸਲਾਂ ਵਾਸਤੇ ਬਾਰੇ ਤਾਂ ਉਹਨਾਂ ਨੂੰ ਇਨਫੋਰਮੇਸ਼ਨ ਪੂਰੀ ਹੈਗੀ ਆ, ਡਰੈਗਨ ਬਾਰੇ ਉਹਨਾਂ ਨੂੰ ਇਨਫੋਰਮੇਸ਼ਨ ਨਹੀਂ ਸੀਗੀ।
ਠੀਕ ਹੈ ਜੀ।
ਤੋਂ ਟਾਈਮ ਟੂ ਟਾਈਮ ਤੇ ਜਿੱਦਾਂ ਜਾਣਕਾਰੀ ਇਕੱਠੀ ਕਰਦਾ ਰਹਿੰਦਾ ਸੀ ਮੈਂ।
ਕਿਉਂਕਿ ਸਬਜ਼ੀਆਂ ਦੀ ਤਾਂ ਵਾ ਕਿਉਂਕਿ ਸੈਣੀ, ਤੁਸੀਂ ਸੈਣੀ ਬਰਾਦਰੀ ਚੋਂ ਹੋ।
ਹਾਂਜੀ।
ਕਿਉਂਕਿ ਸੈਣੀਆਂ ਦੇ ਦੋਸਤੋ ਮੈਂ ਦੱਸ ਦਿੰਦਾ, ਸਾਡਾ ਹੁਸ਼ਿਆਰਪੁਰ ਡਿਸਟ੍ਰਿਕਟ ਜਿਹੜਾ ਸੈਣੀਆਂ ਵੱਲੋਂ ਮਸ਼ਹੂਰ ਆ। ਸਭ ਤੋਂ ਪੈਦਾਵਾਰ ਪਹਿਲੀ ਜਿਹੜੀ ਇੱਕ ਇਹ ਪਿਆਜ਼ਾਂ ਦੀ ਉਹ ਜੀ ਸੈਣੀਆਂ ਨੇ ਕੀਤੀ ਸੀਗੀ। ਸੈਣੀ ਇਸ ਏਰੀਏ ਦੇ ਵਿੱਚ ਜਿੰਨੀ ਖੇਤੀ ਕਰਦੇ ਆ ਜਾਂ ਹੋਰ ਭਾਈਚਾਰਾ ਵੀ ਕਰਦਾ ਆ, ਪਰ ਜ਼ਿਆਦਾਤਰ ਸੈਣੀ ਭਾਈਚਾਰਾ ਜੀ।
ਹਾਂਜੀ ਹਾਂਜੀ। ਨਹੀਂ, ਮੇਰੇ ਬਹੁਤ ਫਰੈਂਡ ਇਦਾਂ ਹੀ ਆ ਕਿ ਕਹਿੰਦੇ ਕਿ ਸੈਣੀ ਭਾਈ ਜਿਹੜੇ ਹੈਗੇ ਆ ਮਿਹਨਤ ਜ਼ਿਆਦਾ ਕਰਦੇ ਆ, ਉਹ ਖੁਦ ਹੀ ਆਪਣੇ ਮੂੰਹ।
ਕਿਉਂਕਿ ਬਿਲਕੁਲ ਜੀ, ਕਿਉਂਕਿ ਸੈਣੀ, ਮੈਂ ਖੁਦ ਸੈਣੀ ਆ, ਮੈਨੂੰ ਪਤਾ ਆ, ਅਸੀਂ ਖੁਦ ਪਿਆਜ਼ ਦੀ ਖੇਤੀ ਬਹੁਤ ਕੀਤੀ ਆ।
ਹਾਂਜੀ।
ਇਸ ਚੀਜ਼ ਦਾ ਮੈਂ ਤਾਂ ਜਾਣੂ ਕਰਵਾਇਆ ਕਿ ਮੈਂ ਦੱਸ ਦੇਵਾਂ ਦਰਸ਼ਕਾਂ ਨੂੰ ਕਿ ਸੈਣੀ ਜਿਹੜੇ ਬਹੁਤ ਮਿਹਨਤੀ ਹੁੰਦੇ ਆ, ਇਹਨਾਂ ਨੇ ਸਭ ਤੋਂ ਸ਼ੁਰੂ ਪਹਿਲਾਂ ਪਿਆਜ਼ ਦੀ ਖੇਤੀ ਕੀਤੀ ਸੀਗੀ। ਤੇ ਭਾਜੀ ਉਹ ਦਰਸ਼ਕਾਂ ਨੂੰ ਦੱਸੋ ਕਿ ਮਿਹਨਤ ਜ਼ਿਆਦਾ ਆ ਜਾਂ ਪੈਸੇ ਜ਼ਿਆਦਾ ਇਹਦੇ 'ਚ?
ਭਾਜੀ ਮਿਹਨਤ ਵੀ ਇਹਦੇ ਵਿੱਚ ਪੂਰੀ ਆ, ਮਤਲਬ ਕਹਿ ਦਈਏ ਇੱਕ ਮਤਲਬ ਰਿਲੈਕਸ ਹੋਣ ਵਾਲਾ ਸਿਸਟਮ ਨਹੀਂ ਹੈਗਾ ਇਹਦੇ ਵਿੱਚ।
ਜੀ। ਜੀ।
ਹਰ ਡੇਲੀ ਆ ਕੇ ਚੈੱਕ ਕਰਨਾ ਹੀ ਪੈਣਾ ਹੀ ਆ ਕਿ ਬੂਟੇ।
ਬਿਲਕੁਲ ਜੀ।
ਕਈ ਬੰਦੇ ਆ ਜਾਂਦੇ ਆ, ਜਿੱਦਾਂ ਸਰਕਾਰੀ ਕਈ ਹੁੰਦਾ ਰਿਟਾਇਰਮੈਂਟ ਆਣੇ ਵਾਲੀ ਹੁੰਦੀ, ਬੰਦਾ ਕਹਿੰਦਾ ਚੱਲ ਇੱਧਰ ਨੂੰ ਪੈਸੇ ਲਾ ਦਿੰਦੇ ਆ।
ਜੀ।
ਤੇ ਮੈਂ ਉਹੀ ਕਹਿੰਦਾ ਉਹਨਾਂ ਕਿ ਜੇ ਤਾਂ ਤੁਹਾਡਾ ਜਿਹੜਾ ਪਿਛੋਕੜ ਹੈਗਾ ਖੇਤੀਬਾੜੀ ਦੇ ਨਾਲ ਸੰਬੰਧਿਤ ਹੈਗਾ, ਫਿਰ ਤਾਂ ਬੰਦਾ ਇਹਨੂੰ ਕਰ ਲਓ ਕਾਮਯਾਬ।
ਜੀ। ਜੀ।
ਤਾਂ ਜੇ ਕੋਈ ਕਹਿ ਦਊਗਾ ਵਾਈਟ ਕਾਲਰ ਬੰਦਾ ਆ ਕੇ ਕਹਿ ਦਊਗਾ ਮੈਂ ਬੰਦਿਆਂ ਦੇ ਸਿਰ ਤੇ ਕਰਾ ਲਊਂਗਾ, ਨਹੀਂ ਹੋਣੇ ਵਾਲਾ ਹੈਗਾ।
ਫਿਰ ਨਹੀਂ ਹੋਣੀ, ਨਹੀਂ ਹੋਣੀ ਵਾਲਾ।
ਤੇ ਇਹ ਜਿਹੜਾ ਕੌੜਾ ਸੱਚ ਹੈਗਾ, ਬੰਦਿਆਂ ਨੂੰ ਕਹਿ ਦਿੰਦੇ, ਕਈ ਕਈ ਬੰਦੇ ਕਹਿ ਦਿੰਦੇ ਯਾਰ ਸਾਨੂੰ ਭੰਨੀ ਜਾਂਦੇ ਆ।
ਜੀ।
ਅਸੀਂ ਕਹਿ ਦਿੰਦੇ ਲਾਣਾ ਬੇਸ਼ੱਕ ਦੀ ਲਾ ਲਓ, ਥੋੜੇ ਤੋਂ ਲਾ ਕੇ ਦੇਖ ਲਓ, ਜੇ ਤੁਹਾਡੇ ਗੇੜ ਜਾਂਦਾ ਹੋਇਆ ਤਾਂ ਕਰ ਲਈਓ, ਪਰ ਬੰਦਿਆਂ ਤੇ ਨਿਰਭਰ ਨਾ ਰਹੀਓ।
ਜੀ।
ਤੁਸੀਂ ਕਹਿ ਦੋਗੇ ਬੰਦਾ ਬਾਅਦ ਚ ਜੇ ਛੱਡ ਕੇ ਚੱਲ ਜਾਊਗਾ, ਫਰੂਟਿੰਗ ਵੇਲੇ ਹੀ ਛੱਡ ਕੇ ਚੱਲ ਜਾਊਗਾ, ਤਾਂ ਕੀ ਕਰੂਗਾ ਬੰਦਾ ਫਿਰ?
ਜੀ। ਭਾਜੀ, ਹੁਣ ਕਦੀ ਮਨ ਕੀਤਾ ਕਿ ਮੈਂ ਬਾਹਰ ਚੱਲ ਜਾਵਾਂ ਜਾਂ ਹੁਣ ਮਨ ਇੱਥੇ ਹੀ ਲੱਗਦਾ ਆ?
ਨਹੀਂ ਭਾਜੀ, ਬਾਹਰ ਮੈਂ ਜਦੋਂ ਮੈਂ ਛੱਡ ਕੇ ਆਇਆ, ਮੈਂ ਉਦੋਂ ਹੀ ਸੋਚਿਆ ਸੀਗਾ ਕਿ ਮੈਂ ਕਿ ਹੁਣ ਬਾਹਰ ਦਾ ਰੁੱਖ ਨਹੀਂ ਕਰਨਾ ਹੈਗਾ, ਤਾਂ ਇੱਥੇ ਹੀ ਸਕੂਨ ਹੈਗਾ ਹੁਣ।
ਠੀਕ ਹੈ ਜੀ। ਸਕੂਨ ਹੈਗਾ ਇੱਥੇ ਆਉਣਾ, ਮਤਲਬ ਗੱਲ ਤਾਂ ਸਕੂਨ ਦੀ ਆ।
ਹਾਂ, ਇੱਥੇ ਹੀ ਸਕੂਨ ਹੈਗਾ। ਹਾਂਜੀ।
ਤੇ ਆ ਵੀ ਬੂਟੇ ਜਿਹੜੇ ਹੈਗੇ ਆ ਜੀ, ਇਹਨਾਂ ਬਾਰੇ ਦੱਸ ਦਿਓ ਮਾੜਾ ਜਿਹਾ।
ਇਹ ਭਾਜੀ ਅਮਰੂਦ ਦੇ ਬੂਟੇ ਹੈਗੇ ਆ ਜੀ।
ਅੱਛਾ ਜੀ।
ਹਾਂਜੀ।
ਤੇ ਮੈਂ ਇੱਕ ਗੱਲ ਨੋਟ ਕੀਤੀ, ਤੁਸੀਂ ਅੰਬਾਂ ਦੇ ਬੂਟੇ ਨਾ ਛੋਟੇ ਛੋਟੇ, ਉਹਨਾਂ ਦੇ ਗਲਾਂ 'ਚ ਟੱਲੀਆਂ ਜਿਹੀਆਂ ਪਈਆਂ ਆ, ਨਾਮ ਲਿਖੇ ਹੋਏ ਆ।
ਇਹ ਭਾਜੀ ਇੱਥੇ ਨਾ ਦੋ ਤਿੰਨ ਤਰ੍ਹਾਂ ਦੇ ਵੈਰਾਈਟੀਆਂ ਦੇ ਲੱਗੇ ਹੈਗੇ ਆ ਬੂਟੇ, ਤੇ ਫਿਰ ਸਾਨੂੰ ਵੀ ਆਪ ਨੂੰ ਵੀ ਥੋੜੀ ਕਨਫਿਊਜ਼ਨ ਹੋ ਜਾਂਦੀ ਕਿਉਂਕਿ ਬੂਟੇ ਲਗਭਗ ਸਾਰੇ ਸੇਮ ਹੀ ਦਿਖਦੇ ਹੈਗੇ ਦੇਖਣ ਨੂੰ, ਤੇ ਤਾਂ ਕਰਕੇ ਉਹਨਾਂ ਨੂੰ ਫਿਰ ਆਪਾਂ ਟੈਗਿੰਗ ਕੀਤੀ ਹੈਗੀ ਕਿ ਘੱਟੋ ਘੱਟ ਵੈਰਾਈਟੀ ਦਾ ਤਾਂ ਸਾਨੂੰ ਪਤਾ ਲੱਗੇ ਨਾ।
ਜੀ। ਅੱਛਾ ਜੀ। ਠੀਕ ਹੈ ਜੀ।
ਹਾਂ, ਇਸ ਕਰਕੇ।
ਠੀਕ ਹੈ ਭਾਜੀ, ਸ਼ੁਕਰੀਆ ਸਮਾਂ ਦੇਣ ਵਾਸਤੇ। ਦੋਸਤੋ, ਇਹ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਜਦੋਂ ਅਸੀਂ ਊਨੇ ਨੂੰ ਜਾਂਦੇ ਆ ਤੇ ਜਹਾਨ ਖੇਲਾ ਤੋਂ ਪਹਿਲਾਂ ਇਹ ਫਾਰਮ ਆ ਭਾਜੀ ਹੁਣਾਂ ਦਾ, Saini farm, dragon fruit farm ਆ। ਜੇ ਕਿਸੇ ਨੇ ਵੀ ਕੋਈ ਸਬਜ਼ੀ ਲੈਣੀ ਹੋਵੇ ਜਾਂ ਡਰੈਗਨ ਫਰੂਟ ਲੈਣਾ ਹੋਵੇ, ਤੁਸੀਂ ਸੰਪਰਕ ਕਰ ਸਕਦੇ ਹੋ। ਆਪਾਂ ਇਹ ਜੀ ਆਹ ਚੀਜ਼ ਮੈਂ ਨਾ ਅਨੋਖੀ ਜਿਹੀ ਦੇਖ ਰਿਹਾ, ਇਹਦਾ ਕੀ ਮਤਲਬ ਪਪੀਤਿਆਂ ਦੇ ਬੂਟੇ ਉੱਪਰ? ਆਹ ਰੱਖ ਲਓ, ਇਹ ਤਾਂ ਕੋਈ ਚੱਕ ਦੱਸ ਦਿਓ
ਭਾਜੀ ਇਹ ਹੈ ਨਾ ਹੁਣ ਥੋੜੇ ਦਿਨਾਂ ਤੇ ਹੀ ਜਦੋਂ ਟੈਂਪਰੇਚਰ ਡਾਊਨ ਜਾਣਾ ਚਾਲੂ ਹੋ ਜਾਣਾ, ਤੇ ਇੱਕ ਤਾਂ ਅਸੀਂ ਜਦੋਂ ਇਹਦੇ ਵਿੱਚ ਲੰਘਦੇ ਵੜਦੇ ਹੈਗੇ ਆ ਤੇ ਸਾਨੂੰ ਪਤਾ ਲੱਗ ਜਾਂਦਾ ਇੱਥੇ ਬੂਟਾ ਨਹੀਂ ਤਾਂ ਮਿਹਨਤ ਜ਼ਿਆਦਾ ਹੋ ਜਾਂਦੇ ਆ।
ਜੀ। ਹੂੰ।
ਤੇ ਦੂਸਰਾ ਇਹਨੂੰ ਹੈਗਾ ਕਿ ਆਪਾਂ ਇਹਨੂੰ ਲੋ ਟਨਲ ਬਣਾਉਣੀ ਹੈਗੀ, ਇਹਨੂੰ ਕਵਰ ਕਰਨਾ ਹੈਗਾ ਵਾ ਠੰਡ ਤੋਂ।
ਹੂੰ।
ਜਦੋਂ ਟੈਂਪਰੇਚਰ 15 ਡਿਗਰੀ ਤੋਂ ਥੱਲੇ ਚੱਲ ਜਾਂਦਾ, ਫਿਰ ਆਹ ਸਾਰੇ ਆਪਾਂ ਜਿੰਨੇ ਬੂਟੇ ਲੱਗੇ ਹੈਗੇ ਆ ਪਪੀਤੇ ਦੇ, ਅਸੀਂ ਇਹਨੂੰ ਕਵਰ ਕਰ ਦੇਣਾ ਕਿਉਂਕਿ ਇਹ ਠੰਡ ਜ਼ਿਆਦਾ ਮੰਨਦਾ ਹੈਗਾ, ਠੰਡ ਦੇ ਵਿੱਚ ਡੈਮੇਜ ਜ਼ਿਆਦਾ ਹੁੰਦਾ, ਇਸ ਕਰਕੇ ਇਹਨੂੰ ਕਵਰ ਕਰਨਾ ਵੀ ਠੰਡ ਦੇ ਵਿੱਚ ਜ਼ਰੂਰੀ ਹੈਗਾ।
ਹੂੰ। ਹੂੰ।
ਇਹ ਉਹਦੇ ਪਰਪਸ ਵਾਸਤੇ ਹੀ ਹੈਗਾ ਜੀ।
ਠੀਕ ਆ ਭਾਜੀ। ਭਾਜੀ ਡਰੈਗਨ ਦੇ ਕੀ ਫਾਇਦੇ ਹਨ? ਦਰਸ਼ਕਾਂ ਨੂੰ ਦੱਸੋ ਡਰੈਗਨ ਖਾਣ ਦੇ ਫਾਇਦੇ ਕੀ ਆ?
ਭਾਜੀ ਇੱਕ ਤਾਂ ਇਹ ਹੈ ਨਾ ਕਿ ਆਪਣਾ ਜਿਹੜਾ ਇਮਿਊਨਿਟੀ ਸਿਸਟਮ ਹੈਗਾ, ਇਹਨੂੰ ਮਤਲਬ ਬਰਕਰਾਰ ਰੱਖਦਾ ਹੈਗਾ, ਮਤਲਬ ਬਿਮਾਰੀਆਂ ਦੇ ਨਾਲ ਲੜਨੇ ਦੀ ਜਿਹੜੀ ਸਾਡੀ ਕਪੈਸਿਟੀ ਹੁੰਦੀ ਨਾ, ਉਹਨੂੰ ਬਣਾਈ ਰੱਖਦਾ ਹੈਗਾ।
ਜੀ। ਹੂੰ। ਹੂੰ।
ਦੂਸਰਾ ਜਿੱਦਾਂ ਸਕਿਨ ਵਾਸਤੇ ਬੜਾ ਵਧੀਆ, ਮਤਲਬ ਗਲੋਸੀ ਜਿੱਦਾਂ ਪਨ ਹੁੰਦਾ ਵਾ, ਬੰਦੇ ਕਹਿ ਦਿੰਦੇ ਕਿ ਮੂੰਹ ਖਿੜਿਆ ਖਿੜਿਆ ਰਹਿੰਦਾ ਜਿੱਦਾਂ, ਉਹਦੇ ਲੱਛਣਾਂ ਨੂੰ ਵੀ ਇਹ ਮਤਲਬ ਕਹਿ ਦਿੰਦੇ ਕਿ ਉਹਦੇ ਵਾਸਤੇ ਵੀ ਬੈਨੀਫਿਟ ਹੈਗਾ।
ਜੀ। ਜੀ।
ਫਿਰ ਨਜ਼ਰ ਨੂੰ ਵਧਾਉਂਦਾ ਹੈਗਾ।
ਓਕੇ।
ਤੇ ਜਿੱਦਾਂ ਕੈਲਸ਼ੀਅਮ ਹੁੰਦੀ ਦੰਦਾਂ ਦੀਆਂ ਹੱਡੀਆਂ ਵਾਸਤੇ, ਤੇ ਉਹਦੀ ਕੈਲਸ਼ੀਅਮ ਦੀ ਮਾਤਰਾ ਇਹਦੇ ਵਿੱਚ ਬਹੁਤ ਹੁੰਦੀ ਆ, ਤੇ ਬਲੱਡ ਸ਼ੂਗਰ ਨੂੰ ਘੱਟ ਕਰਦਾ ਹੈਗਾ।
ਜੀ। ਅੱਛਾ ਜੀ। ਠੀਕ ਹੈ ਜੀ।
ਤੇ ਡੇਂਗੂ ਦੇ ਵਿੱਚ ਵੀ ਬਹੁਤ ਡਾਕਟਰ ਰੈਕਮੈਂਡ ਕਰਦੇ ਹੈਗੇ ਇਹਨੂੰ।
ਬਿਲਕੁਲ।
ਤੇ ਫਿਰ ਜਿੱਦਾਂ ਬੁਢਾਪੇ ਦੇ ਜਿਹੜੇ ਲੱਛਣ ਹੁੰਦੇ ਆ, ਜਿੱਦਾਂ ਝੁਰਝੁਰੀਆਂ ਪੈ ਜਾਂਦੀਆਂ, ਤੇ ਉਹਦੇ ਵਾਸਤੇ ਵੀ ਇਹ ਬਹੁਤ ਲਾਹੇਮੰਦ ਹੈਗਾ, ਤਾਂ ਉਹਨੂੰ ਵੀ ਘਟਾਉਂਦਾ ਹੈਗਾ, ਉਹਦੇ ਲੱਛਣਾਂ ਨੂੰ ਘਟਾਉਂਦਾ।
ਹਾਂਜੀ। ਜੀ। ਅੱਛਾ ਜੀ। ਠੀਕ ਆ।
ਤੇ ਫਿਰ ਜਿੱਦਾਂ ਗਰਭਵਤੀ ਅਵਸਥਾ ਦੇ ਵਿੱਚ ਔਰਤਾਂ ਵਗੈਰਾ ਨੂੰ ਵੀ ਰੈਕਮੈਂਡ ਕੀਤਾ ਜਾਂਦਾ ਹੈਗਾ ਇਹ।
ਜੀ।
ਤੇ ਬਾਕੀ ਕੈਂਸਰ ਤੋਂ ਵੀ ਇਹ ਕਾਫੀ ਹੱਦ ਤੱਕ ਜਿਹੜੇ ਕਹਿੰਦੇ ਉਹਦੇ ਨਾਲ ਐਂਟੀ ਕੈਂਸਰ ਹੁੰਦੇ ਨਾ ਜਿਹੜੇ ਇਹਦੇ ਵਿੱਚ ਕਹਿੰਦੇ ਸੈੱਲ ਹੁੰਦੇ ਹਨ, ਉਹਨਾਂ ਨੂੰ ਮਾਰਨ ਲਈ ਇਹ ਦੂਸਰਾ ਲਾਹੇਵੰਦ ਹੈਗਾ ਵਾ।
ਸੈੱਲ ਹੁੰਦੇ ਆ ਮਾਰਨ ਵਾਸਤੇ। ਹਾਂਜੀ, ਠੀਕ ਹੈ ਜੀ।
ਹਾਂਜੀ, ਮਤਲਬ
ਲਾਹੇਵੰਦ ਹੈਗਾ ਜੀ। ਤੇ ਭਾਜੀ ਡਰੈਗਨ ਦੇ ਉੱਪਰ ਇਹ ਤੁਸੀਂ ਸਪਰੇਅ ਕਰਦੇ ਕਿ ਨਹੀਂ? ਇਹ ਮਤਲਬ ਇੱਥੇ ਹੁੰਦੀ ਆ ਸਪਰੇਅ?
ਨਹੀਂ ਭਾਜੀ, ਇਹਦੇ ਵਿੱਚ ਖਾਲੀ ਇੱਕ ਫੰਗੀ ਸਾਈਡ ਸਾਨੂੰ ਕਰਨਾ ਪੈਂਦਾ ਵਾ ਤੇ ਬਾਕੀ ਕੋਈ ਸਪਰੇਆਂ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ।
ਅੱਛਾ ਜੀ।
ਮਤਲਬ ਮੈਕਸੀਮਮ ਇਹਨੂੰ ਬਸ ਫੰਗਸ ਦੀਆਂ ਹੀ ਸਪਰੇਆਂ ਹੁੰਦੀਆਂ ਹੈਗੀਆਂ, ਬਾਕੀ ਹੋਰ ਕੋਈ ਸਪਰੇਅ ਦੀ ਇਹਨੂੰ ਲੋੜ ਨਹੀਂ ਪੈਂਦੀ ਹੈਗੀ ਆ, ਕਿਉਂਕਿ ਉਹ ਵੀ ਸਾਨੂੰ ਆਫ ਸੀਜ਼ਨ ਜਦੋਂ ਸਰਦੀਆਂ ਵਗੈਰਾ ਆ ਜਾਂਦੀਆਂ, ਉਸ ਵੇਲੇ ਫਰੂਟਿੰਗ ਵਗੈਰਾ ਨਹੀਂ ਹੁੰਦੀ ਆ ਤੇ ਉਸ ਵੇਲੇ ਫੰਗੀਸਾਈਡ ਸਾਨੂੰ ਕਰਨੇ ਪੈਂਦੇ ਹੈਗੇ ਇਹਨਾਂ ਤੇ।
ਅੱਛਾ ਜੀ। ਠੀਕ ਆ। ਅੱਛਾ ਜੀ। ਠੀਕ ਆ ਜੀ।
ਬਾਕੀ ਨਾਰਮਲ ਟਾਈਮ ਦੇ ਵਿੱਚ ਜਾਂ ਗਰਮੀਆਂ ਜਾਂ ਸਰਦੀਆਂ ਦੇ ਵਿੱਚ ਤੇ ਸਾਨੂੰ ਇਹਦੇ ਤੇ ਕੋਈ ਸਪਰੇਅ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ।
ਠੀਕ ਆ ਭਾਜੀ।
ਹਾਂਜੀ।